ਹਾਂਜੀ, ਜਿਨ੍ਹਾਂ ਦੇ ਵੀ ਕਮਰ ਦੇ ਵਿੱਚ ਜਾਂ ਗੋਡਿਆਂ ਦੇ ਵਿੱਚ ਦਰਦ ਰਹਿੰਦਾ ਹੈ, ਉਹਨਾਂ ਨੂੰ ਮੈਂ ਇੱਕ ਐਕਸਰਸਾਈਜ਼ ਦੱਸਣ ਜਾ ਰਿਹਾ ਹਾਂ। ਐਕਸਰਸਾਈਜ਼ ਵੀ ਕੀ ਹੈ ਕਿ ਆਪਾਂ ਜ਼ਿਆਦਾਤਰ ਤੁਰਦੇ ਹਾਂ ਸਿੱਧਾ ਸਿੱਧਾ ਤੁਰਦੇ ਹਾਂ, ਜਿਹੜੀ ਬਾਡੀ ਦੀ ਐਕਟੀਵਿਟੀ ਹੁੰਦੀ ਆ, ਮੂਵਮੈਂਟ ਹੁੰਦੀ ਆ, ਉਹ ਸਿੱਧੀ ਹੁੰਦੀ ਆ ਤੇ ਜਿਹੜੀ ਨਸਾਂ ਦੀ ਬਲੱਡ ਸਰਕੂਲੇਸ਼ਨ ਹੁੰਦੀ ਹੈ, ਉਹ ਇੱਕ ਤਰਫ ਹੀ ਚੱਲਦੀ ਹੈ। ਇਸ ਤਰ੍ਹਾਂ ਆਪਾਂ ਕੀ ਕਰਨਾ ਜੀ, ਆਪਾਂ ਡੇਲੀ 100 ਕਦਮ ਪਿੱਛੇ ਨੂੰ ਭਰਨੇ ਆ, 100 ਕਦਮ ਐ ਪਿੱਛੇ ਨੂੰ ਚੱਲਣਾ। ਤੁਸੀਂ ਦੇਖਿਓ, ਜਿਨ੍ਹਾਂ ਦੇ ਵੀ ਗੋਡਿਆਂ ਦੇ ਵਿੱਚ ਦਰਦ ਰਹਿੰਦਾ ਹੈ, ਕਮਰ ਦੇ ਵਿੱਚ ਦਰਦ ਰਹਿੰਦਾ ਹੈ, ਲੋਅਰ ਬੈਕ ਪੇਨ ਹੈ, ਐਲਸ ਪੇਨ ਦੀ ਪ੍ਰੋਬਲਮ ਹੈ, ਉਹ ਬਿਲਕੁਲ ਸਹੀ ਹੋ ਜਾਊਗੀ। ਪੁੱਠੇ ਤੁਰਨਾ, 100 ਕਦਮ ਪੁੱਠੇ ਤੁਰਨਾ। ਇਸ ਤਰ੍ਹਾਂ ਕਰਨ ਦੇ ਨਾਲ ਦੇਖਿਓ ਤੁਸੀਂ, ਕੁਛ ਕੁ ਦਿਨਾਂ ਦੇ ਵਿੱਚ ਹੀ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੂਗਾ ਤੇ ਜਿਹੜੀ ਮਸਕੂਲਰ ਪੇਨ ਰਹਿੰਦੀ ਹੈ ਜਾਂ ਗੋਡਿਆਂ ਦੀਆਂ ਖੁੱਚਾਂ ਥੱਲੇ ਵੇਨਸ ਨੂੰ ਖਿੱਚ ਪੈਂਦੀ ਹੈ, ਉਹ ਬਿਲਕੁਲ ਸਹੀ ਹੋ ਜੇਗੀ।